ਅੱਜ ਸ਼ਾਮ ਨੂੰ ਅਸੀਂ ਥਾਣੇ ਹਾਜ਼ਰ ਸੀ ਕਿ ਇਤਲਾਹ ਮਿਲੀ ਕਿ ਇੱਕ ਨੌਜਵਾਨ ਤੇ ਨਾਲ ਉਹ ਲੱਗੀ ਇੱਕ ਭੱਜ ਕੇ ਟਿੱਕੀ ਬੰਦ ਤੋਂ ਜਿਹੜੇ ਆਏ ਹੋਏ ਆ ਜੋ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਫੜ ਲਿਆ ਤੇ ਉਹਨਾਂ ਦੀ ਗੁੱਟਮਾਰ ਕਰ ਰਹੇ ਸਨ ਜੋ ਸਾਡੇ ਵੱਲੋਂ ਮੁਲਾਜਮ ਭੇਜ ਕੇ ਜਿਹੜਾ ਇੱਥੇ ਥਾਣੇ ਇਹਨਾਂ ਨੂੰ ਲੈ ਕੇ ਆਏ ਤੇ ਪਰਿਵਾਰਕ ਮੈਂਬਰਾਂ ਵੱਲੋਂ ਤਰਕਾਹ ਦਿੱਤੀ ਗਈ ਹੈ ਤੇ ਅਸੀਂ ਮੌਕੇ ਤੇ ਪੁੱਛਗਿੱਛ ਕਰਨ ਲੱਗੇ ਤੇ ਵਿੱਚ ਕੁਝ ਪਰਿਵਾਰਕ ਮੈਂਬਰ ਜਿਹੜੇ ਆ ਕਰਮ ਹੋ ਗਏ ਤੇ ਉਗਰ ਵਿਵਹਾਰ ਕਰਨ ਲੱਗੇ ਤੇ ਬਾਅਦ ਵਿੱਚੋਂ ਇਹ ਥਾਣੇ ਦੇ ਬਾਹਰ ਆ ਕੇ ਦੋਸ਼ ਪ੍ਰਦਰਸ਼ਨ ਇਹਨਾਂ ਨੇ ਸ਼ੁਰੂ ਕਰ ਦਿੱਤਾ ਤੇ ਜਿਸ ਵਿੱਚ ਕੁਝ ਦਾਗਿਰ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ ਤੇ ਉਹ ਨੌਜਵਾਨ ਜਿਹੜੇ ਉਹ ਵੀ ਉਹਨਾਂ ਦੇ ਨਾਲ ਸ਼ਾਮਲ ਹੋ ਗਏ ਤੇ ਪੁਲਿਸ ਨਾਲ ਬੱਤਸ ਨੂੰ ਕੀ ਕਰਨ ਲੱਗੇ ਤੇ ਹਵਾਲੇ ਦੇ ਵਿੱਚ ਤਲਵਾਰਾਂ ਵਗੈਰਾ ਲਹਿਰਾਉਣੀ ਸ਼ੁਰੂ ਕਰ ਦਿੱਤੀਆਂ ਜੋ ਇਸ ਵਾਰ ਦੇ ਵਿੱਚ ਅਸੀਂ ਉਹਨਾਂ ਦੇ ਜੁਰਮ ਰੋਕੂ ਕਾਰਵਾਈ ਅਸੀਂ ਕਰ ਰਹੇ ਹਾਂ ਤਾਂ ਸਰ ਰਸਤਾ ਕਿਉਂ ਬੰਦ ਕੀਤਾ ਗਿਆ ਜੀ ਇਹਨਾਂ ਦੇ ਵੱਲੋਂ ਨਜਾਇਜ਼ ਇਹ ਇਹਨਾਂ ਨੂੰ ਏਸੀਬ ਇਹਨਾਂ ਦੇ ਘਰੋਂ ਮੁੰਡੇ ਨੇ ਵਿਆਹ ਕਰਾਇਆ ਆ ਇਸ ਕੁੜੀ ਦੇ ਨਾਲ ਜਾਂ ਇੱਕ ਇਹਨਾਂ ਦੇ ਹੋਰ ਜਿਹੜੀ ਘਰਵਾਨੀ ਤੇ ਬੇਟਾ ਵਿਆਹ ਇਸ ਕਾਰਨ ਇਹਨਾਂ ਦੇ ਰੋਸ ਸੀ ਪਈ ਇਹਨਾਂ ਦੇ ਖਿਲਾਫ ਜਿਹੜੀ ਐ ਨਿਯਮਜੀ ਕਾਰਵਾਈ ਕੀਤੀ ਗਈ ਹੈ ਜੋ ਅਸੀਂ ਹੁਣ ਆਪਣਾ ਉਹਦੋਂ ਇਹਨਾਂ ਨੂੰ ਵਿਸ਼ਵਾਸ ਦਿੱਤਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਜਰੂਰ ਹੋਵੇਗੀ ਪਰੰਤੂ ਇਹ ਇਸ ਤੋਂ ਪਹਿਲਾਂ ਹੀ ਇਹਨਾਂ ਨੇ ਇਹ ਲੜ ਲੜਨਾ ਸ਼ੁਰੂ ਕਰ ਦਿੱਤਾ ਕਿ ਜੋ ਜਿਹੜੇ ਰਾਹ ਕੀਤੇ ਜਿਹੜੇ ਮੁੰਡੇ ਇਹਨਾਂ ਨੇ ਸਾਥ ਦਿੱਤਾ ਤੇ ਉਹਨਾਂ ਨੇ ਕਾਫੀ ਜ਼ਿਆਦਾ ਪਰਸ ਨੂੰ ਕੀ ਪੁਲਿਸ ਨੇ ਦਿੱਤੀ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ ਨੂੰ ਅਸੀਂ ਉਹਨਾਂ ਨੂੰ ਥਾਣੇ ਲੈ ਗਿਰਫਤਾਰ ਕਰ ਲਤਾ ਗਿਆ ਜੀ ਉਹਨਾਂ ਨੂੰ ਹਾਂ ਜੀ ਗ੍ਰਫਤਾਰ ਕਰਦੇ ਆ ਨਾਮ ਨਿਰਮਲ ਸਿੰਘ ਆ ਹਮ ਸਲਤਨਵੀਂ ਰੋੜੇ ਆ ਸੀ ਪਿੰਡ ਆਪਣਾ ਇੱਥੇ ਸਲਤਨਵੀਂ ਦੀ ਸਾਡੀ ਭਣੇਵੀ ਇੱਕ ਹਮ ਤੇ ਭਣੇਵੀ ਉਹ ਬੰਦਾ ਵਿਆਹੀ ਸੀ ਜਿੱਥੇ ਤੇ ਉਹ ਕੁੜੀ ਲੈ ਕੇ ਹੋਰ ਭਜਾ ਗਈ ਕਿਸਦੀ ਹਮ ਤੇ ਉਹ ਅਹੀਂ 2 ਮਹੀਨੇ ਹੋ ਗਏ ਲਵਦੇਆਂ ਨੂੰ ਕਿ ਜੇ ਲੱਭੇ ਆ ਕਿ ਹੋਟਲ ਚ ਫੜੇ ਗਏ ਦੋਵੇਂ ਕੁੜੀ ਤੇ ਮੁੰਡਾ ਹੂੰ ਤੇ ਉਤੋਂ ਉਹਦੇ ਪੁਲਸ ਵਾਲੇ ਝਗੜਾ ਜਿਹਾ ਪਾ ਕੇ ਤੇ ਪੁਲਸ ਵਾਲੇ ਥਾਣੇ ਲੈ ਆ ਹੂੰ ਤੇ ਨਾ ਮੁੜ ਕੇ ਨਾ ਕੋਈ ਕਾਰਵਾਈ ਕਰਦੇ ਆ ਐਸ ਐਚ ਓ ਰਣਜੀਤ ਸਿੰਘ ਨਾ ਤੋਂ ਕੋਈ ਕਾਰਵਾਈ ਕਰਦੇ ਨਾ ਉਹਨਾਂ ਨੂੰ ਛੱਡਣ ਦੇ ਆ ਤੇ ਇਕਰ ਅਸੀਂ ਗੱਲ ਕਰੀਏ ਤੁਹਾਡੇ ਵੱਲੋਂ ਦੱਸਿਆ ਯਾਰਾ 2 ਮਹੀਨੇ ਹੋ ਚੁੱਕੇ ਨੇ 2 ਮਹੀਨੇ ਪਹਿਲਾਂ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ ਸੀ ਥਾਣੇ ਦੇ ਵਿੱਚ ਹਾਂਜੀ ਹਾਂਜੀ ਪਲੀਜ਼ ਵੀਡੀਓ ਆਪਣੇ ਉਥੇ ਕਿ ਕਿ ਕਿਹੜੇ ਥਾਣੇ ਜੋ ਰਿਪੋਰਟ ਲਖਾਈਏ ਦੀ ਅੱਛਾ ਜੀ ਹਾਂਜੀ ਪਾਦੀ ਰਿਪੋਰਟ ਲ ਹੂੰ ਤੇ ਹੁਣ ਜੇ ਲੱਭਾ ਲੱਭਾ ਕਿਸੇ ਨੇ ਸੀ.ਟੀ.ਆਈ.ਡਿ ਦਿੱਤੀ ਆ ਤੇ ਉਹ ਮੁੰਡਾ ਜਿਹੜਾ ਤੁਹਾਡਾ ਇੱਥੇ ਹੋਟਲ 'ਚ ਆ ਤੇ ਇਹ ਹੋਟਲ 'ਚੋਂ ਕੁੜੀ ਮੁੰਡਾ ਦੋਵੇਂ ਫੜਲੇ ਆ ਤਾਂ ਨੌਜਵਾਨ ਮੈਰਿਡ ਆ ਪਹਿਲਾਂ ਹਾਂਜੀ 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 ਉਹਦਾ ਇੱਕ ਬੱਚਾ ਜੀ 4 ਸਾਲ ਦਾ ਬੱਚਾ ਵਾ ਹੂੰ ਤੇ ਜਿਹੜੀ ਕੁੜੀ ਉਹ ਸਾਡੇ ਆਪਣੇ ਵੀ ਆ ਅੱਛਾ ਜੀ ਹਾਂਜੀ ਤਾਂ ਹੁਣ ਤੁਹਾਡੇ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ ਕੋਈ ਕਾਰਵਾਈ ਨਹੀਂ ਕੀਤੀ ਗਈ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਅਸੀਂ ਇਹਨਾਂ ਦੇ ਜਾਣਾਂ ਨੂੰ ਛੱਡ ਦੋ ਅਸੀਂ ਆਪੇ ਵੇਖ ਲਾਂਗੇ ਇੱਥੇ ਜਾਓ ਉਹਨਾਂ ਦਾ ਪਰਚਾ ਕੱਟੋ ਤੇ ਦੇਖ ਕਰ ਅਸੀਂ ਗੱਲ ਕਰੀਏ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਨਿਹੰਗ ਸਿੰਘ ਇੱਥੇ ਪਹੁੰਚੇ ਨੇ ਉਹਨਾਂ ਦੇ ਵੱਲੋਂ ਪੁਲਿਸ ਦੇ ਨਾਲ ਵੀ ਜੜੀ ਬੱਸ ਲੁਕੀ ਕੀਤੀ ਗਈ ਆ ਉਹ ਕਰਨੀ ਆ ਸਰ ਜਦੋਂ ਅੰਚ ਲੋਏ ਸਾਡੇ ਸੁਣ ਨਹੀਂਦੇ ਕੋਈ 7 ਘੰਟੇ ਹੋ ਗਏ ਉਹਨੂੰ ਸੜਕ 'ਤੇ ਬੈਠੇ ਆ ਤੇ ਕਾਰਵਾਈ ਕੋਈ ਨਹੀਂ ਕਰਨਦਾ ਤਾਂ ਅਸੀਂ ਕੀ ਕਰਾਂਗੇ ਦੱਸੋ ਤੁਸੀਂ ਸਾਡੇ ਨਾਲ ਬੰਦੇ ਇਹ ਉਲਟਾ ਉਹਨੂੰ ਉਧਰ ਫੜ ਲਿਆ ਵਾ ਲੱਗਦਾ ਕਿ ਨਿਹੰਗ ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਗਈ ਹੈ ਅਗਲੇ ਪਾਸੋਂ ਅਸੀਂ ਤਾਂ ਅਜੇ ਕੁਛ ਨਹੀਂ ਕੀਤਾ ਕਾਰਵਾਈ ਨਹੀਂ ਪਾਵਾਂਗੇ ਜੇ ਅਸੀਂ ਬੁਲਾਤੇ ਫਿਰ ਤੇ ਕਾਰਵਾਈ ਹੋਈ ਹੋਊਗੀ ਪਰ ਜਿਹੜੇ ਸਾਡੇ ਨਾਲ ਬੰਦੇ ਆਏ ਉਹ ਅੰਦਰ ਫੜ ਲਿਆ 6 ਘੰਟੇ ਹੋ ਗਏ ਉਹਨਾਂ ਦੇ ਪਰਚਾ ਨਹੀਂ ਦਿੱਤਾ ਕਾਰਨ ਕੀ ਆ ਕਿਉਂ ਤੁਹਾਡੇ ਬੰਦੇ ਫੜੇ ਗਏ ਆ ਫੜੇ ਗਾਦੇ ਧਰਨਾ ਲਾਇਆ ਬਹੁਤ ਛੋਕੇ ਲਿਆ ਕੇ ਅੰਦਰ ਧਰਨਾ ਕਿਉਂ ਲਗਾਇਆ ਗਿਆ ਗਲਤ ਧਰਨਾ ਲਗਾਇਆ ਗਿਆ ਜੀ ਕੱਟਣ ਦੇ ਭਾਜੀ 6 ਘੰਟੇ ਹੋ ਗਏ ਬੈਠੇ ਨੂੰ ਤੁਸੀਂ ਕਿਸੇ ਸੀਨੀਅਰ ਅਫਸਰ ਨੂੰ ਮਿਲੇ ਇਸ ਮਾਮਲੇ ਦੇ ਵਿੱਚ ਆਹਾਂ ਨੂੰ ਮਿਲੇ ਆ ਭਾਜੀ ਜਿੰਨੇ ਵੀ ਹੈਗੇ ਐਸਐਚਓ ਐਸਐਸ ਅੱਛਾ ਜੀ ਤੇ ਕੀ ਕਹਿੰਦੇ ਫਿਰ ਕੁਝ ਨਹੀਂ ਕਹਿੰਦੇ ਪਰਚਾ ਨਹੀਂ ਬੰਦਾ ਇਹਨਾਂ ਦੇ ਹੂੰ ਤਾਂ ਲੱਗਦਾ ਨੇ ਕਿ ਸਹਮਤੀ ਦੇ ਨਾਲ ਦੋਨੇ ਜਾਣੇ ਰਹਿ ਰਹੇ ਸੀ ਉੱਥੇ ਕਹਿੰਦੇ ਕੋਰਟ ਮੈਰਿਜ ਕਰਾਈ ਆ ਵਿਆਹ ਤੋਂ ਬਿਨਾ ਕੋਰਟ ਮੈਰਿਜ ਕਿੱਦਾਂ ਕਰਾ ਦੇ ਪਹਿਲਾਂ ਤਲਾਕ ਨਹੀਂ ਹੋਇਆ ਉਹ ਕਹਿੰਦੇ ਅਸੀਂ ਕੋਰਟ ਮੈਰਿਜ ਕਰਾ ਲਈ ਆ ਜੀ ਜੇ ਕੋਰਟ ਮੈਰਿਜ ਕਰਾ ਲਈ ਆ ਪਹਿਲਾਂ ਤਲਾਕ ਨਹੀਂ ਆ ਹੂੰ 4 ਸਾਲਾਂ ਦਾ ਮੁੰਡਾ ਵਾ ਹੂੰ ਤੇ ਫਿਰ ਪਰਚਾ ਕਿਉਂ ਨਹੀਂ ਬੰਦਦਾ ਇਹਨਾਂ ਦੀ ਹੂੰ ਜਿੰਨਾ ਤੱਕ ਤਲਾਕ ਨਾ ਹੋਵੇ ਉਹਦੇ ਕੋਰਟ ਮੈਰਿਜ ਬੰਦਾ ਕਰਾ ਨਹੀਂ ਸਕਦਾ 420 ਤਾਂ ਤੇ ਪਹਿਲੇ ਉਦਾਂ ਹੀ ਬੰਦਾ ਪਿਆ ਤੂੰ ਖਾਦਰੀ ਦੱਸਦਾ ਕਿ ਉਹ ਤੇ ਲੋਨ ਪਹਿਲਾਂ ਤਾਰਾ ਬਾਕੀ ਬਾਅਦ ਚ ਵੇਖੀ ਜਾਣੀ ਹੈ ਤੇ ਡੇਕਰ ਤੁਹਾਡੀ ਗੱਲ ਕਰੀਏ ਤੁਹਾਡੇ ਵੱਲੋਂ ਵੀ ਕਾਲੀ ਕਰ ਦਿੱਤੀ ਗਈ ਹੈ ਇੱਥੇ ਆ ਕੇ ਭਾਜੀ 6 ਘੰਟੇ ਹੋ ਗਏ ਕਾਲੀ 1 ਮਹੀਨਾ ਹੋ ਗਿਆ ਪੂਰਾ ਬੰਦਾ ਗਾਇਬ ਘਰੋਂ ਅਸੀਂ ਮੌਕੇ ਤੇ ਹੋਟਲ ਚੋਂ ਫੜ ਕੇ ਲੰਦਾ ਹਾਂ ਹੂੰ ਅਸੀਂ ਤਾਂ ਖੜ ਲੱਗੇ ਸੀ ਇਹਨਾਂ ਨੇ ਪੀਸੀਆਰ ਆਈ ਗੱਡੀ ਵਾਲੇ ਚੁੱਕ ਕੇ ਥੇ ਲੈ ਹਾਂ ਥਾਣੇ ਦੇ ਹੂੰ ਅਸੀਂ ਤਾਂ ਕਿਹਾ ਸਾਨੂੰ ਸਾਡੇ ਬੰਦੇ ਦੇ ਦੋ ਅਸੀਂ ਕੋਈ ਸਾਇਨ ਨਹੀਂ ਕਰਦੇ ਹਾਂ ਮੁਕੇ ਤੋਂ ਅਸੀਂ ਚੱਲ ਜਾਂਦੇ ਤਾਂ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਪਿੱਖੀਵੇਂ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਸੀ ਨਹੀਂ ਨਹੀਂ ਇਹੀ ਲਿਖਾਈ ਗਈ ਆ ਕੀ ਤੁਸੀਂ ਇਹ ਕੁੜੀ ਦੇ ਨਾਲ ਭੱਜਿਆ ਹੋਇਆ ਆ ਅੱਛਾ ਜੀ ਪੂਰੇ ਕੁੜੀ ਦੇ ਟੱਬਰ ਦਾ ਨਾਮ ਲਿਖਾਇਆ ਹੋਇਆ ਜਾਂ ਕੁੜੀ ਦਾ ਨਾਮ ਲਿਖਾਇਆ ਜਾਂ ਮੁੰਡੇ ਦਾ ਨਾਮ ਲਿਖਾਇਆ ਕਿਹੜੇ ਹੋਟਲ ਦੇ ਵਿੱਚੋਂ ਫੜਿਆ ਗਿਆ ਇਹਨਾਂ ਨੂੰ ਦਰਬਾਰਾ ਕਿੱਥੇ ਆ ਦਰਬਾਰਾ ਥਲੇ ਦਾ ਆਇਆਗਾ ਤਾਂ ਤੁਸੀਂ ਹੋਟਲ ਵਾਲਿਆਂ ਨੂੰ ਪੁੱਛਿਆ ਕਰੋ ਤੋ ਰਹਿ ਰਹੇ ਨੇ ਇੱਥੇ ਆ ਇੱਕ ਮਹੀਨਾ ਹੋ ਗਿਆ ਕਹਿੰਦੇ ਰਹਿ ਰਹੇ ਨੇ ਕਹਿੰਦੇ ਕੋੜ ਮੈਰੀ ਜੀ ਨਹੀਂ ਅੱਛਾ ਜੀ ਇੱਕ ਮਹੀਨਾ ਹੋ ਗਿਆ ਸੇ ਰਹਿ ਰਹੇ ਹਾਂ ਸੌ ਤੋਂ ਲਿਆਂਦਾ ਗਿਆ ਇਹਨਾਂ ਨੂੰ ਹਾਂ ਜੀ ਉੱਥੋਂ ਫੜ ਕੇ ਲੈਂਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕਰਵਾਈ ਜਾਣੀ ਸੀ ਉਹਨਾਂ ਦੇ ਉੱਪਰ ਪਰਚਾ ਕੱਟਣਾ ਹੀ ਹੁਣ ਪਰਚਾ ਕਟਾਓ ਇਹਨਾਂ ਦੇ ਹਾਂ ਜਿਹੜੀ ਬੰਦੀ ਕਾਰਵਾਈ ਕਰਨ ਉਹ ਕਹਿੰਦੇ ਪਰਚਾ ਹੀ ਕੱਟਣਾ ਜੀ ਤਾਂ ਦੇਖ ਕੇ ਅਸੀਂ ਗੱਲ ਕਰੀਏ ਕਾਰਵਾਈ ਤਾਂ ਤਾਦੀ ਹੋਏਗੀ ਨਾ ਜੇਕਰ ਉਹਨਾਂ ਦੀ ਪਤਨੀ ਦੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਜਾਏਗੀ ਫੇਰ ਹੀ ਕਰਾਂਗੇ ਨਾਲ ਆ ਪਤਨੀ ਨਾਲ ਆ ਸੋਹਰਾ ਪਰਿਵਾਰ ਸਾਰਾ ਨਾਲ ਆ ਪੇਕੇ ਨਾਲ ਨਾਲ ਸਾਰੇ ਦਾ ਟੱਬਰ ਨਾਲ ਆ ਭਰਾ ਉਹਦੇ ਮੁੰਡੇ ਦੇ ਨਾਲ ਆ ਭਰਾ ਵਾ ਵੱਡਾ ਭਰਾ ਛੋਟਾ ਭਰਾ ਸਾਰੇ ਨਾਲ ਆ ਹੂੰ ਕੋਈ ਕਾਰਵਾਈ ਨਹੀਂ ਕਰਨਦੇ